ਬਿਨਾਂ ਰੇਹ ਸਪਰੇਅ ਤੋਂ ਸਰ੍ਹੋਂ ਦਾ ਸਾਗ। ਇਹਦੇ ਵਿੱਚ ਡੋਈ ਮਾਰਨ ਦੀ ਵੀ ਲੋੜ ਨਹੀਂ ਪੈਂਦੀ, ਆਪਦੇ ਆਪ ਹੀ ਵੱਜ ਵੱਜ ਕੇ ਸਾਗ ਦਗੜ ਦਗੜ ਕਰਦਾ। ਆਹ ਦੇਖੋ, ਆਪਦੇ ਆਪ ਹੀ ਘੁਲ ਜਾਣਾ ਇਹਨੇ, ਇਹਦੇ ਕੋਈ ਲੋੜ ਨਹੀਂ। ਘੱਟੋ ਘੱਟ ਵੀਹ ਲੀਟਰ ਪਾਣੀ ਮੱਚ ਜਾਂਦਾ, ਚਾਹੇ ਭਾਫਾਂ ਰਾਹੀਂ ਬਾਹਰ ਨਿਕਲਦਾ। ਜਿਵੇਂ ਆਹ ਭਾਫਾਂ ਦਿਸਦੀਆਂ ਤੁਹਾਨੂੰ, ਬਾਹਰ ਨਿਕਲੀ ਜਾਊ। ਸਾਗ ਦੇਖੋ ਕਿਸ ਤਰ੍ਹਾਂ ਕਿੰਨੀ ਜ਼ੋਰ ਨਾਲ ਉਬਲ ਰਿਹਾ ਸਾਗ। ਇਹ ਤੰਦੂਰ 'ਤੇ ਧਰਿਆ ਪਿਆ ਬੂਰ ਪਾ ਕੇ। ਅੱਗ ਦੇਖੋ, ਮਿੰਨੀ ਮਿੰਨੀ ਅੱਗ ਚੱਲੀ ਜਾਣੀ ਆ ਸੱਤ ਤੋਂ ਅੱਠ ਘੰਟੇ। ਇਹ ਘੱਟੋ ਘੱਟ ਪੰਜ ਸਾਢੇ ਪੰਜ ਘੰਟੇ ਸਾਗ ਲੈਂਦਾ ਬਣਨ ਨੂੰ। ਬਿਨਾਂ ਰੇਹ ਸਪਰੇਅ ਤੋਂ ਘਰ ਦੀ ਬਾੜੀ ਦਾ ਸਾਗ ਆ, ਕੋਈ ਬਾਹਰਲਾ ਰੇਹੜੀ ਵਾਲਾ ਸਾਗ ਨਹੀਂ ਹੁੰਦਾ। ਨਾ ਇਹਦੇ ਨਾਲ ਤੇਜ਼ਾਬ, ਗੈਸ, ਬਦਹਜ਼ਮੀ ਕੁਛ ਨਹੀਂ ਹੁੰਦਾ। ਜਿੰਨਾ ਖਾਓਗੇ ਉਨਾ ਹੀ ਪਚਾਓਗੇ। ਸਿਹਤ ਲਈ ਫਾਇਦੇਮੰਦ ਸਰ੍ਹੋਂ ਦਾ ਸਾਗ।